ਵੇਖੀ ਸੀ। ਜਿੱਥੇ ਵੇਖਿਆ, ਜਿੱਥੇ ਨਜ਼ਰ ਮਾਰੀ, ਸਤਿਗੁਰ ਦੀ ਰਹਿਮਤ ਸੀ। ਸਤਿਗੁਰ ਦੀ ਤਾਕਤ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਬਿਹਤਰ ਹੋਈਆਂ। ਸਤਿਗੁਰ ਦੀਆਂ ਕਿਰਪਾ ਦੇ ਨਾਲ ਲੋਕਾਂ ਦੇ ਝਗੜੇ ਫਸਾਦ ਮੁੱਕੇ। ਸਤਿਗੁਰ ਦੀ ਕਿਰਪਾ ਦੇ ਨਾਲ ਹੀ ਇੱਕ ਇਨਸਾਨ ਨੂੰ ਸੁੱਖ ਦੇ ਸਾਹ ਆਏ। ਚਤੁਰ ਦਿਸਾ ਕੀਨੋ ਬਲ ਆਪਣਾ। ਹਰ ਪਾਸੇ ਤੇਰੀ ਤਾਕਤ ਦੇਖੀ। ਤੇ ਗੁਰੂ ਅਰਜਨ ਦੇਵ ਕਹਿੰਦੇ ਨੇ, ਐ ਤਾਕਤ ਦੇ ਮਹਾਨ ਕਰਿੰਦੇ ਸਤਿਗੁਰੂ, ਸਿਰ ਉੱਪਰ ਕਰ ਧਾਰਿਓ। ਕਰ ਕਹਿੰਦੇ ਨੇ ਹੱਥ ਨੂੰ। ਕਹਿੰਦੇ ਨੇ, ਸਾਡੇ ਤੇ ਕਿਰਪਾ ਕਰ ਤੇ ਸਾਡੇ ਸਿਰ ਤੇ ਵੀ ਤੇ ਉਹ ਹੱਥ ਧਰ ਦੇ ਨਾ, ਸਾਨੂੰ ਵੀ ਚਾਹੀਦਾ। ਸਿਰ ਉੱਪਰ ਕਰ ਧਾਰਿਓ। ਅੱਗੋਂ ਸਵਾਲ ਸੀ ਵੀ ਕਿਸ ਤਰ੍ਹਾਂ ਦਾ ਹੱਥ ਧਰਾਂ, ਉਹ ਵੀ ਤੇ ਦੱਸ ਦੇ, ਕਿੱਦਾਂ ਦਾ ਹੱਥ ਹੋਵੇ। ਕਹਿੰਦੇ ਨੇ ਜੀ, ਕਿਰਪਾ ਕਟਾਖ ਅਵਲੋਕਨ ਕੀਨੋ। ਕਟਾਖ ਇਹ ਇੱਕ ਨੇਤਰ ਦੀ ਭਾਸ਼ਾ ਹੈ। ਬਹੁਤ ਜ਼ਿਆਦਾ ਤੇਜ਼ ਵੇਖਣਾ, ਗੰਦਾ ਵੇਖਣਾ, ਤਿਰਛਾ ਵੇਖਣਾ, ਉਤਾਂਹ ਵੇਖਣਾ, ਇਹ ਕਟਾਖ ਹੈ। ਕਹਿੰਦੇ ਨੇ ਸਿੱਧੀ ਨਜ਼ਰ ਚਾਹੀਦੀ ਹੈ। ਸਿਰ ਤੇ ਹੱਥ ਵੀ ਹੋਏ, ਮੇਰੇ ਵੱਲ ਸਿੱਧੀ ਨਜ਼ਰ ਵੀ ਹੋਏ, ਤੇ ਕਿਰਪਾ ਕਟਾਖ ਅਵਲੋਕਨ ਕੀਨੋ, ਸਾਡੇ ਤੇ ਇਤਨੀ ਰਹਿਮਤ ਹੋਏ ਕਿ ਉਹ ਜਿਹੜਾ ਮੀਂਹ ਪੈਂਦਾ ਹੈ ਨਾ ਮਿਹਰ ਦਾ, ਨਜ਼ਰ ਦਾ, ਉਹ ਰੁਕੇ ਹੀ ਨਾ, ਪੈਂਦਾ ਰਹੇ, ਪੈਂਦਾ ਰਹੇ। ਸਾਡਾ ਤਨ ਮਨ ਗਿੱਲੋ ਹੋ ਜੇ ਤੇ ਅਸੀਂ ਹਮੇਸ਼ਾ ਉਸ ਰਸ ਦੇ ਵਿੱਚ ਭਿੱਜੇ ਰਹੀਏ, ਇਹੋ ਜਿਹੀ ਕਿਰਪਾ ਚਾਹੀਦੀ ਹੈ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਜਦੋਂ ਇਹੋ ਜਿਹੀ ਕਿਰਪਾ ਕਰੇਗਾ ਤੇ ਤਾਂ ਇਹ ਸਿੱਖ ਦੇ, ਇਹ ਦਾਸ ਦੇ ਦੁੱਖ ਦੂਰ ਹੋਣੇ, ਨਹੀਂ ਤਾਂ ਨਹੀਂ ਹੋਣੇ। ਇਹੋ ਜਿਹੀ ਕਿਰਪਾ ਚਾਹੀਦੀ ਹੈ।